ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਵੀਰ।
ਹੈਲੋ।
ਮੈਂ ਐਡ ਕਰਦਾ ਵੀਰੇ, ਹੋਇਆ ਨਹੀਂ ਐਡ ਇੱਧਰੋਂ ਨਾ।
ਹੋ ਹੋ ਗਿਆ ਬਸ, ਹੋਣ ਵਾਲਾ ਹੋਣ ਵਾਲਾ ਹੋ ਗਿਆ, ਹੋ ਗਿਆ।
ਹੈਲੋ।
ਹੈਲੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਗੈਂਗਸਟਰ ਸਾਹਿਬ, ਧਾਰਨੀ ਸਾਹਿਬ?
ਵਧੀਆ ਭਾਜੀ।
ਕੀ ਹਾਲ ਨੇ? ਕੱਲ੍ਹ ਤਾਂ ਬੜੀਆਂ ਧਮਕੀਆਂ, ਤੂੰ jhota ਬੋਲਦਾ ਸੀ, ਕੱਲ੍ਹ ਧਮਕੀਆਂ ਦਿੰਦਾ ਸੀ ਵੀ ਐਡਰੈਸ ਮੰਗਦਾ ਸੀ, ਮੈਂ ਫਲਾਨੀ ਗੈਂਗ ਦਾ ਬੰਦਾ।
ਕੌਣ ਵੀਰੇ? ਉਹ ਭਾਜੀ ਮੈਂ ਹੁਣੀ ਵੀਰ ਜੀ ਦਾ ਵੀਰ ਜੀ ਦਾ ਮੇਰੇ ਕੋਲੇ ਫੋਨ ਆਇਆ ਮੇਰਾ ਭਰਾ। ਉਹ ਫੋਨ ਦਰਅਸਲ ਮੈਂ ਨਹੀਂ ਕੀਤਾ ਮੇਰੇ।
ਵੀਰ ਜੀ ਤੇਰੇ ਬਾਹਰ 'ਚ ਹੀ ਖੜੇ ਨੇ।
ਹਾਂਜੀ।
ਵੀਰ ਜੀ ਤੇਰੇ ਏਰੀਏ 'ਚ ਹੀ ਖੜੇ ਨੇ, ਤੇਰੇ ਬਾਹਰ 'ਚ ਹੀ ਖੜੇ ਨੇ।
ਉਹ ਨਹੀਂ ਐ, ਮੈਂ ਭਾਜੀ ਨਾਲ ਗੱਲ ਹੋ ਗਈ ਕੈਲਗਰੀ, ਮੈਂ ਇਹਨੂੰ ਐਡਰੈਸ ਦੇ ਦਿੰਦਾ, ਮੈਂ ਮੌਂਟਰੀਅਲ ਰਹਿੰਦਾ ਮੇਰਾ ਭਰਾ।
ਹਾਂ, ਮੌਂਟਰੀਅਲ ਹੀ ਖੜੇ ਨੇ ਇਹ ਤੇਰੇ।
ਤੇ ਮੈਂ ਫੋਨ ਨਹੀਂ ਕਰਿਆ ਇਹਨੇ।
ਮੈਨੂੰ ਕੱਲ੍ਹ, ਸਾਨੂੰ ਕੱਲ੍ਹ ਹੀ ਪਤਾ ਲੱਗ ਗਿਆ ਤੂੰ ਮੌਂਟਰੀਅਲ ਰਹਿਣਾ ਤੇਰਾ।
ਉਹ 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 ਭਾਜੀ ਗੱਲ ਇਹ ਸੀ ਕਿ ਮੈਂ ਨਾ ਕਿਸੇ ਨੂੰ ਫੋਨ ਨਹੀਂ ਕੀਤਾ ਤੇ ਉਹਨੇ ਮੇਰਾ ਫੋਨ ਲਿੱਤਾ ਸੀ ਅੱਧੇ ਘੰਟੇ ਵਾਸਤੇ। ਕਹਿੰਦਾ ਮੈਂ ਅਰਜੈਂਟ ਕਾਲ ਕਰਨੀ ਹੈ ਤੇ ਉਹਨਾਂ ਨੇ ਭਾਜੀ ਤੁਹਾਨੂੰ ਫੋਨ ਕਰ ਮਿਲਾ ਲਿਆ।
ਉਹ ਮੇਰੀ ਗੱਲ ਸੁਣ, ਤੂੰ ਕਹਿੰਦਾ ਅੱਧੇ ਘੰਟੇ ਵਾਸਤੇ ਫੋਨ ਮੈਨੂੰ ਆਇਆ ਨੌ ਵਜੇ, ਵਾਪਸ ਫੋਨ ਮੈਂ ਕਰਿਆ ਸਾਢੇ ਦਸ ਵਜੇ,
ਜੀ ਭਾਜੀ। ਭਾਜੀ ਮੈਂ ਤੁਹਾਨੂੰ ਦੱਸਦਾ, ਮੈਂ ਇਕੱਠੇ ਬੈਠੇ ਸੀ ਆਪਾਂ, ਪੈਗ ਸ਼ੈਗ ਲਾ ਰਹੇ ਤੇ ਉਹਨੇ ਮੇਰੇ ਤੋਂ ਫੋਨ ਲਿਆ ਉਹਨੇ ਤੁਹਾਨੂੰ।
ਤੇ ਡੇਢ ਵਜੇ ਡੇਢ ਘੰਟੇ ਬਾਅਦ ਕੌਣ ਫੋਨ ਦਿੰਦਾ ਹੁੰਦਾ ਆਪਦਾ? ਚੱਲ ਤੇਰਾ ਮਤਲਬ ਤੂੰ ਤੂੰ ਕਾਲ ਨਹੀਂ ਕਰਿਆ।
ਭਾਜੀ ਮੇਰੇ ਨਹੀਂ ਤੁਹਾਡਾ ਫੋਨ ਉਹਨੇ ਮੈਂ ਮੈਂ ਤੁਹਾਨੂੰ ਸਹੀ ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਉਹਨੇ ਮੇਰੇ ਤੋਂ ਫੋਨ ਲਿਆ, ਮੈਂ ਕਿਹਾ ਯਾਰ ਫੋਨ ਆ ਰਿਹਾ, ਕਹਿੰਦਾ ਨੰਬਰ ਕੀ ਆ, ਕਹਿੰਦਾ ਆਹ, ਕਹਿੰਦਾ ਕਰਾਈ ਗੱਲ।
ਹਾਂ
ਉਹ ਮੈਂ ਤੇ ਰਹਿ ਗਿਆ, ਮੇਰੇ ਤੇ ਬਾਹਰ ਨੂੰ ਚਲ ਗਿਆ, ਮੈਨੂੰ ਨਹੀਂ ਪਤਾ ਕਿੱਦਾਂ।
ਹਾਂ
ਕਹਿੰਦਾ ਯਾਰ ਮੇਰੇ ਯਾਰ ਦੋਸਤ ਦਾ, ਕਹਿੰਦਾ ਇੰਡੀਆ ਤੋਂ, ਕਹਿੰਦਾ ਯਾਰ ਕੋਈ ਦਿੱਕਤ ਜੀ ਹੋ ਗਈ।
ਹਾਂ
ਮੈਂ ਕਿਹਾ ਚਲ ਕੋਈ ਹੋ ਗਈ ਹੋਣੀ, ਮੈਂ ਕਿਹਾ ਯਾਰ ਕੋਈ ਗੱਲਬਾਤ ਮੈਨੂੰ ਨਹੀਂ ਦੱਸਿਆ।
ਹਾਂ ਹਾਂ।
ਤੇ ਭਾਜੀ ਮੈਂ ਹੁਣ ਨੋਟ ਕੀਤਾ ਤੁਹਾਡਾ ਨੰਬਰ ਉਸਨੇ ਬਲੋਕ ਮੇਰੇ ਫੋਨ 'ਚ ਬਲੋਕ ਕੀਤਾ ਹੋਇਆ ਤੇ ਸਾਰਾ ਚੈਟਿੰਗ ਵਗੈਰਾ ਡਿਲੀਟ ਕੀਤੀ ਹੋਈ ਹੈ। ਬਾਈ ਦਾ ਫੋਨ ਆਇਆ ਕੈਲਗਰੀ ਤੋਂ, ਮੈਂ ਕਿਹਾ ਯਾਰ ਮੈਨੂੰ ਤਾਂ ਗੱਲ ਦਾ ਹੀ ਨਹੀਂ ਪਤਾ।
ਕੌਣ ਬੰਦਾ ਹੈਗਾ ਉਹ, ਕੀ ਨਾਂ ਹੈ ਉਹਦਾ? ਉਹਦੇ ਉਹਨੂੰ ਲੈ ਕਾਨਫਰੰਸ ਚ, ਤੇਰਾ ਤਾਂ ਦੋਸਤ ਹੈ।
ਭਰਾਵਾ ਮੇਰੇ ਤਾਂ ਫੋਨ ਹੀ ਨਹੀਂ ਚੱਕਦਾ ਹੈਗਾ, ਮੈਂ ਉਹਨੂੰ ਦਸ ਫੋਨ ਕਰ ਲਏ, ਹੁਣ ਮਾਰਕੀਟ ਗਿਆ ਵਾ ਤਾਂ ਉਹ।
ਕੌਣ ਆ ਬੰਦਾ, ਕੀ ਨਾਂ ਉਹਦਾ?
ਮੈਂ ਉਹਨੂੰ, ਉਹਦਾ ਨਾਮ ਗਿੰਦਾ ਵੀਰੇ।
ਗਿੰਦਾ ਕਿਹੜੇ ਪਿੰ- ਤੇਰਾ ਦੋਸਤ ਕਿਹੜੇ ਪਿੰਡ ਦਾ ਇੱਧਰ ਇੰਡੀਆ ਚੋਂ?
ਨਹੀਂ ਨਹੀਂ, ਇਹ ਅੰਬਾ ਅੰਬਾਲੇ ਤੋਂ ਹੈ ਵੀਰ ਜੀ।
ਤੇਰਾ ਦੋਸਤ ਹੈ, ਫੋਟੋ ਹੈਗੀ ਤੇਰੇ ਕੋਲ ਉਹਦੀ ਨਾਲ ਬੈਠੇ ਦੀ?
ਨਹੀਂ ਨਾ, ਮੇਰੇ ਕੋਲ ਉਹਦੇ ਮਤਲਬ WhatsApp ਵਾਲੀ ਫੋਟੋ ਹੈਗੀ ਭਾਜੀ।
ਨਹੀਂ, ਜਦੋਂ ਤੂੰ ਕੀ ਪਤਾ ਕਿਸੇ ਦਾ ਉਹੀ ਨਾਂ ਲੈਂਦਾ ਹੋਵੇਂ, ਤੇਰੇ ਨਾਲ ਦਾਰੂ ਪੀਂਦੇ ਦੀ ਫੋਟੋ ਹੈਗੀ ਐ ਤੇਰੇ ਨਾਲ?
ਮਤਲਬ ਨਾ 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 ਆ ਨਹੀਂ ਆ ਨਾ ਵਾਲੀ ਫੋਟੋ ਤਾਂ ਹੈਗੀ ਆ ਭਾਜੀ। ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਉਹ ਪ- ਉਹ ਸਿੱਖ ਤਾਂ ਨਹੀਂ ਹੈਗਾ ਗਾ ਉਹ, ਪੰਜਾਬੀ ਹੈ ਕਿ?
ਉਹ ਨਹੀਂ ਭਾਜੀ, ਉਹ ਬਾਹਮ- ਬਾਹਮਣ ਆ ਭਾਜੀ।
ਅੱਛਾ ਠੀਕ ਹੈ, ਮੈਂ ਤਾਂ ਐ ਸਮਝ ਗਿਆ, ਮੈਂ ਕੋਈ ਚਿੱਟਾ ਵੇਚਣ ਵਾਲਾ ਭੈਣ ਚੋਦ।
ਉਹ ਭਾਜੀ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੈਂ ਵੀਡੀਓ ਦੇਖ ਕੇ ਮੇਰੇ ਤਾਂ ਕਹਿੰਦੇ ਲੱਤਾਂ ਕੰਬੀਆਂ ਪਈਆਂ ਭਾਜੀ। ਮੈਂ ਮੈਂ ਤਾਂ ਸਟੂਡੈਂਟ ਆਇਆ ਹੋਇਆ, ਜਦ ਮੈਨੂੰ ਢਾਈ ਮਹੀਨੇ ਹੋਇਆ ਉਰੇ ਆਏ।
ਤੇ ਸਾਲੋ ਸਟੂਡੈਂਟ ਆਏ ਹੋ, ਫਿਰ ਗੱਲ ਸੁਣੋ ਮੇਰੀ, ਤੁਸੀਂ ਧਿਆਨ ਨਾਲ ਰਹੋ। ਤੁਸੀਂ ਧਮਕੀਆਂ ਦਿੰਦੇ ਹੋ ਬਾਹਰ ਰਹਿ ਕੇ, ਤੁਹਾਨੂੰ ਐਂ ਲੱਗਦਾ ਵੀ ਹਰੇਕ ਹੀ ਐਂ ਡਰ ਜਾਂਦਾ, ਗਾਹਾਂ ਕਈ ਵਾਰ ਭਣੋਈਆ ਬੈਠਾ ਹੁੰਦਾ।
ਉਹ ਭਾਜੀ ਮੇ- ਮੇਰੀ ਸੁਣ ਤਾਂ ਲਓ, ਮੇ- ਮੇਰੀ ਮੇਰੀ ਜਾਂ ਤਾਂ ਮੇਰੀ ਸੁਣ ਲਓ ਯਾਰ।
ਫਿਰ ਤੁਸੀਂ ਨਾਂ ਲੈ ਰਹੇ ਹੋ ਗੈਂਗਾਂ ਦਾ, ਫਲਾਨੀ ਗੈਂਗਸਟਰ ਦਾ, ਫਲਾਨੇ ਗੈਂਗਸਟਰ ਦਾ, ਅਗਲਿਆਂ ਦਾ ਕਿਉਂ ਨਾਂ ਲੈਂਦੇ ਹੋ? ਮੈਨੂੰ ਪਤਾ ਹੁਣ ਇਹ ਕੰਮ ਮੈਂ ਆਪ ਕਰਕੇ ਛੱਡੇ ਹੋਏ ਨੇ ਸਾਰੇ।
ਇਹ ਤਾਂ ਮੇਰਾ ਕੰਮ, ਮੈਂ ਆਪ ਸਾਲ ਅਠਾਰਾਂ ਸਾਲ
ਭਾਜੀ ਮੈਨੂੰ ਤਾਂ ਫੋਨ ਫੋਨ ਹੀ ਬਾਈ ਦਾ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕਿਹਦਾ ਫੋਨ ਹੈ, ਕੀ ਹਿਸਾਬ ਦਾ। ਤੁਸੀਂ ਵੀਡੀਓ ਪਾ ਦੀ ਭਾਜੀ, ਮਾੜਾ ਜਿਹਾ ਦੇਖ ਤਾਂ ਲਓ ਯਾਰ।
ਤੇ ਵੀਡੀਓ ਪਾਵਾਂ ਨਾ ਯਾਰ, ਤੁਸੀਂ ਮੈਥੋਂ ਐਡਰੈਸ ਮੰਗੀ ਜਾਂਦੇ ਹੋ, ਧਮਕੀਆਂ ਦੇਈ ਜਾਂਦੇ ਹੋ, ਮੈਨੂੰ ਗੈਂਗਾਂ ਦਾ ਧਮਕੀਆਂ ਦੇਈ ਜਾਂਦੇ ਹੋ, ਮੈਨੂੰ ਕਹਿਣਾ ਕਿ ਅਸੀਂ ਤੇਰੇ ਘਰੇ ਪਹੁੰਚਾਂਗੇ, ਤੇਰਾ ਐਡਰੈਸ ਦੇ, ਅਸੀਂ ਤੇਰਾ ਆਹ ਕਰ ਦਾਂਗੇ, ਤੇਰੀਆਂ ਲੱਤਾਂ ਭਾਰ ਨਹੀਂ ਚੱਲਦੀਆਂ।
ਇਹ ਮਹਾਰਾਜ ਜੀ ਮੈਂ ਭਾਜੀ ਭਾਜੀ ਮੈਂ ਮੈਂ ਮੇਰੀ ਤਾਂ ਮੇਰੀ ਤਾਂ ਸੁਣ ਲਓ ਭਾਜੀ, ਮੇ- ਮੇਰੀ ਤਾਂ ਸੁਣ ਲਓ ਗੱਲ, ਮੇਰੀ ਤਾਂ ਸੁਣ ਲਓ।
ਮੇਰੇ ਸਾਹੇ ਮੈਂ ਵੀਡੀਓ ਵੀਡੀਓ ਨਹੀਂ ਪਾਵਾਂ
ਮੇਰਾ ਮੁਕਤਸਰ ਏਰੀਆ, ਅਮਨ ਕਲੋਨੀ ਮੇਰੀ ਆ। ਮੈਂ ਦੱਸੋ ਤੁਹਾਨੂੰ ਐਡਰੈਸ ਦੇ ਨਾ ਕਰਦਾ, ਹੋਰ ਦੱਸੋ।
ਨਾ। ਹੁਣ ਤਾਂ ਦੇ ਨਾ ਦੇ, ਚੱਲ ਜਦੋਂ ਮਾਫੀ ਮੰਗਣ ਲੱਗ ਗਿਆ ਜਾਂ ਤਾਂ ਕੱਲ ਹੀ ਦਿੰਦਾ, ਉਹਦੀ ਫੋਨ ਕਰਦਾ ਵਾਪਸ ਨਾਲ ਜਦੋਂ ਮੈਂ ਵੀਡੀਓ ਪਾਈ ਹੈ।
ਨਹੀਂ ਨਹੀਂ ਯਾਰ ਮੈਨੂੰ ਭਾਜੀ ਮੈਂ ਯਾਰ ਮੇਰੀ ਗੱਲ ਹੀ ਨਹੀਂ ਹੋਈ ਹੈਗੀ, ਮੈਂ ਕਿੱਦਾਂ ਉਹ ਕਰ ਲਾਂ? ਮੈਨੂੰ ਤਾਂ ਹੁਣ ਪਤਾ ਲੱਗਾ ਬਾਈ ਦਾ ਫੋਨ ਆਇਆ ਸੀ ਕੈਲਗਰੀ ਤੋਂ।
ਆਵਾਜ਼ ਤਾਂ ਮੈਨੂੰ ਤੇਰੀ ਲੱਗੀ ਜਾਂਦੀ ਹੈ। ਚੱਲ ਹੁਣ ਤੂੰ ਜਿਹੜਾ ਕੁਛ ਮਰਜ਼ੀ ਕਹੀ ਜਾ, ਦਾਰੂ ਪੀਤੀ ਤੈਨੂੰ ਹੇਜ ਮਾਰਦਾ ਉਹ। ਤੂੰ ਕਿਹਨਾਂ ਦਾ ਮੁੰਡਾ ਹੈ? ਧਾਰਨੀਆਂ ਦਾ ਹਨਾ?
ਜੀ ਹਾਂਜੀ ਭਾਜੀ, ਆਪਾਂ ਤਾਂ ਉਰੇ ਕੱਟੜ ਖਾਲਿਸਤਾਨੀ ਆ ਭਾਜੀ।
ਹੁਣ ਫਿਰ
ਮੈਂ ਤਾਂ ਅੱਜ ਕਦੀ ਖਾਲਿਸਤਾਨੀ ਕੰਮ ਕੀਤਾ
ਉਹ ਯਾਰ ਗੱਲ ਆ ਇਹ ਨਹੀਂ ਹੈਗੀ, ਇਹ ਇਹ ਗੱਲ ਨਹੀਂ ਹੈਗੀ ਖਾਲਿਸਤਾਨੀਆਂ ਦੀ ਜਾਂ ਤੂੰ ਹਿੰਦੁਸਤਾਨੀ ਹੈ, ਇਹ ਗੱਲ ਇਹ ਨਹੀਂ ਹੈਗੀ ਗਾਇਆ ਤੂੰ ਪਾਕਿਸਤਾਨੀ ਹੈ ਚਾਹੇ ਤੂੰ ਇੰਡੋਨੇਸ਼ੀਅਨ ਹੈ।
ਨਹੀਂ। ਨਹੀਂ ਮੈਂ ਮੈਂ ਭਾਜੀ ਮੈਂ ਮੈਂ ਸਾਰੀ ਮੈਂ ਗੱਲ ਸਾਰੀ ਮੈਂ ਸਾਰੀ ਮੇਰੀ ਮੇਰੀ ਵੱਡੇ ਵੱਡੇ ਵੀਰ ਜੀ, ਵੱਡੇ ਵੀਰ ਜੀ, ਮੇਰੀ ਭਾਜੀ ਮੈਨੂੰ ਮੈਨੂੰ ਇਹੀ ਨਹੀਂ ਪਤਾ ਵੀ ਮੈਂ ਮੈਨੂੰ ਮੇਰੀ ਗੱਲ ਤਾਂ ਸੁਣ ਲਓ, ਮੇਰੀ ਅੱਜ ਤੱਕ ਕਦੀ ਮਾੜੀ ਚੰਗੀ ਗੱਲ ਹੀ ਨਹੀਂ ਹੋਈ ਇਸ ਨਾਲ।
ਗੱਲ ਇਹ ਹੈ ਵੀਰੇ ਮੇਰੀ, ਗੱਲ ਇਹ ਹੈ ਵੀਰੇ ਮੇਰੀ, ਦੇਖ ਫਿਰ ਤੂੰ ਇਹੋ ਜਿਹੇ ਬੰਦੇ ਨਾਲ ਰਹਿਣਾ ਕਿਉਂ ਆ? ਕੱਲ ਨੂੰ ਉਹ ਕਿਸੇ ਹੋਰ ਧੀ ਭੈਣ ਨੂੰ ਫੋਨ ਕਰੂਗਾ। ਲੈ ਹੋਈ ਕਿਉਂ ਨਹੀਂ?
ਮੇਰੇ ਸਾਡੇ ਨਾਲ ਰਹਿੰਦੇ ਨੂੰ ਡੇਢ ਮਹੀਨਾ ਹੋ ਗਿਆ
ਫੋਨ ਆਪਦਾ ਕੌਣ ਕੇ ਫੋਨ ਤਾਂ ਸਕੇ ਭਾਈ ਨੂੰ ਦਿੰਦਾ ਕੋਈ ਛੇਤੀ ਛੇਤੀ। ਹੁਣ ਮੇਰੀ ਗੱਲ ਸੁਣਾ, ਮੈਨੂੰ ਉਹਨੇ ਧਮਕੀ ਦੇਤੀ, ਮੈਨੂੰ ਉਹਨੇ ਕਹਿ ਤਾ ਐਡਰੈਸ ਮੇਰੀ, ਹਜ਼ਾਰ ਨਾਲ ਦੁਸ਼ਮਣੀਆਂ, ਤੁਹਾਡੇ ਚੱਕਰ 'ਚ ਮੇਰਾ ਕੋਈ ਕੰਮ ਕੱਢ ਜੇ, ਅਗਲਾ ਕਹੂਗਾ ਇਹਨੂੰ ਬਾਹਰੋਂ ਧਮਕੀ, ਇਹ ਬਾਹਰਲਿਆਂ ਦਾ ਨਾਂ ਲੱਗੂ, ਲੋਕ ਪੁਲਿਸ ਤੁਹਾਨੂੰ ਭਾਲਦੀ ਫਿਰੂ।
ਭਾਜੀ। ਭਾਜੀ ਦੇਖੋ ਮੇਰੀ ਗੱਲ ਉਹ ਤਾਂ ਮੈਂ ਦੇਖੋ ਭਾਜੀ ਇਸ ਚੀਜ਼ ਨੂੰ ਮੈਂ ਆਪਣੀ ਗਲਤੀ ਮੰਨਦਾ ਵੀ ਹਾਂ ਵੀ ਉਹਨੇ ਫੋਨ ਨਹੀਂ ਦੇਣਾ।
ਮੈਂ ਤੁਹਾਡਾ ਇੰਟੈਲੀਜੈਂਸੀਆਂ ਏਜੰਸੀਆਂ ਸਾਰੇ ਕਿਤੇ ਨੰਬਰ ਦੇ ਕੇ ਅਸੀਂ ਇੱਧਰ ਵੀ ਤੇਰੇ ਮਗਰ ਬੰਦੇ ਲਾਏ ਸੀ, ਇਹ ਕੱਲ ਹੀ ਤੇਰੇ ਕੋਲੇ ਪਹੁੰਚ ਗਏ ਸੀ ਖਾਲਸੇ ਸੀ ਜਿਹੜੇ ਬੰਦੇ ਆਪਣੇ।
ਕੋਈ ਗੱਲ ਨਹੀਂ ਭਾਜੀ, ਮੈਂ ਐਡਰੈਸ ਦੇ ਦੇਣਾ, ਮੌਂਟਰੀਅਲ ਜੈਰੀ ਪਾਰਕ ਕੈਡੀ ਕੋਲੇ ਰਹਿਣਾ, ਸਤਾਹਠ ਬਾਰਾਂ ਬੇਸਮੈਂਟ ਆ ਮੇਰੀ।
ਫਿਰ ਤੇਰਾ ਫਿਰ ਕੀ ਫਿਰ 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 ਕੀ ਕਰੇਗਾ ਜੇ ਉੱਥੇ ਆ ਗਏ ਇਹ ਹੱਥ ਜੋੜ ਕੇ?
ਨਹੀਂ ਮੈਂ ਮੈਂ ਆ ਜਾਓ, ਮੈਂ ਕਹਿੰਦਾ ਚਾਹ ਪਾਣੀ ਪੀ ਕੇ ਜਾਓ, ਮਾਰਨਾ ਮਾਰ ਜਾਓ ਭਾਜੀ। ਮੈਂ ਤਾਂ ਕਹਿੰਦਾ ਯਾਰ ਕੰਮ ਕੀਤਾ ਹੀ ਨਹੀਂ ਜੇ ਮੈਂ ਕੀਤਾ।
ਮਾਰਨਾ ਤੈਨੂੰ ਕਿਉਂ ਹੈ? ਓਹੋ ਕਾਮਲਿਆ, ਮਾਰਨਾ, ਓਹੋ ਮਾਰਨਾ ਤੈਨੂੰ ਕਿਉਂ ਹੈ? ਮਾਰਨਾ ਸੀ ਗੱਲ ਤਾਂ ਤੂੰ ਤੂੰ
ਮੈਂ ਭਾਜੀ ਮੇਰੀ ਯੂਨੀਵਰਸਿਟੀ ਹੈ, ਮੈਂ ਮੈਂ ਤਾਂ ਸਾਰਾ ਬਾਇਓਡਾਟਾ ਦੇ ਰਿਹਾ ਤੁਹਾਨੂੰ, ਮੈਂ ਦੇਖਣਾ ਮੌਂਟਰੀਅਲ ਆ, ਮੈਂ ਮੌਂਟਰੀਅਲ ਰਹਿਣਾ, ਸਾਰਾ ਐਡਰੈਸ ਮਤਲਬ।
ਬਾਇਓਡਾਟਾ ਤੁਹਾਨੂੰ ਪਹਿਲਾਂ ਮੈਂ ਦਿੱਤਾ ਹੈ। ਮੇਰੀ ਗੱਲ ਸੁਣਾ, ਪਹਿਲਾਂ ਕੱਲ ਤਾਂ ਤੁਸੀਂ ਮੈਨੂੰ ਮਾਰ ਰਹੇ ਸੀ ਸਵੇਰੇ ਸਾਢੇ ਨੌ, ਮੈਂ ਹਜੇ ਭੈਣ ਚੋਦ ਦੀ ਚਾਹ ਵੀ ਨਹੀਂ ਪੀਤੀ ਸਵੇਰੇ।
ਉਹ ਯਾਰ ਭਾਜੀ ਜਦ ਮੈਂ ਫੋਨ ਹੀ ਨਹੀਂ ਕੀਤਾ, ਮੇਰੇ ਵੱਲੋਂ ਵਾਰਦਾਤ ਕਰ ਗਿਆ ਮੇਰਾ ਫੋਨ।
ਤੁਸੀਂ ਤੁਹਾਡਾ ਗੱਲ ਸੁਣ ਵੀਰੇ, ਮੈਨੂੰ ਸਾਢੇ ਤਿੰਨ ਸਾਲ ਤਾਂ ਆਹ ਕੰਮ ਕਰਦੇ ਨੂੰ ਹੋ ਗਏ, ਇਹਦੇ 'ਚ ਮੈਨੂੰ ਹਜ਼ਾਰਾਂ ਧਮਕੀਆਂ ਆ ਗਈਆਂ। ਉਦੋਂ ਪਹਿਲਾਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮੈਂ ਆਹ ਲੜਾਈਆਂ ਪੜਾਈਆਂ ਜੇਲ੍ਹਾਂ ਹੀ ਕੱਟੀਆਂ ਨੇ।
ਜੀ ਉਹ ਮੇਰੀ ਤਾਂ ਮੇਰੀ ਤਾਂ ਸੁਣ ਲਓ ਪ੍ਰਭੂ, ਉਹ ਵੱਡੇ ਵੀਰ ਮੇਰੀ ਤਾਂ ਮੇਰੀ ਤਾਂ ਸੁਣ ਲਓ, ਮੈਂ ਮੈਂ ਤੁਹਾਡੀ ਸਾਰੀ ਗੱਲ ਐਡਜਸਟਮੈਂਟ ਕਰਕੇ ਦਾ ਫੋਨ ਆਇਆ ਤੇ ਹਾਂਜੀ ਹਾਂਜੀ
ਇਹ ਜਿਹੜਾ ਕਿੱਤਾ, ਇਹ ਜਿਹੜੇ ਅੱਜ ਧਮਕੀਆਂ ਦਿੰਦੇ ਨੇ, ਇਹ ਸਾਰੇ ਏ ਟੂ। ਮੇਰੀ ਗੱਲ ਮੈਂ ਤੇਰੀ ਸੁਣਦਾ ਪਹਿਲਾਂ, ਮੇਰੀ ਸੁਣ, ਮੈਂ ਤੇਰੀ ਸੁਣਦਾ ਪਹਿਲਾਂ, ਮੇਰੀ ਸੁਣ। ਮੈਨੂੰ ਇਹ ਕੰਮ ਸਾਰੇ ਮੈਂ ਇਹ ਕੰਮ ਕਰਕੇ ਕਰਨਾ ਕੀ ਹੈ, ਇਹ ਉਦੋਂ ਟੇਪ ਰਿਕਾਰਡਾਂ ਦੇ ਹੁੰਦੇ ਜਦੋਂ ਧਮਕੀਆਂ ਫੋਨਾਂ ਕੰਨਾਂ ਨੂੰ ਲਾ ਕੇ ਸਾਡੇ ਵੇਲਿਆਂ 'ਚ, ਸਮਝ ਗਿਆ?
ਜੀ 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 ਜੀ।
ਹੁਣ ਯਾਰ ਤੁਸੀਂ ਯਾਰ ਤੂੰ ਯਾਰ ਪੜ੍ਹਨ ਵਾਲਾ ਬੱਚਾ ਹੋ, ਮੈਂ ਤੈਨੂੰ ਕੁਝ ਕਹਿ ਵੀ ਨਹੀਂ ਸਕਦਾ।
ਜੀ ਜੀ ਭਾਜੀ।
ਗੱਲ ਕਰ ਤੁਸੀਂ, ਕਈ ਵਾਰ ਅਗਲਾ ਆਮ ਬੰਦਾ ਹੁੰਦਾ, ਉਹਦਾ ਤਰਾਹ ਕੱਢ ਦਿੰਦੇ ਹੋ ਨਾ।
ਭਾਜੀ ਮੈਂ ਤੁਹਾਨੂੰ ਸਾਰਾ ਐਡਰੈਸ ਦੇ ਰਿਹਾ, ਮੈਂ ਉਰੇ ਦਾ ਵੀ ਦੇ ਦਾਂ, ਮੈਂ ਉੱਥੇ ਦਾ ਵੀ ਦੇ ਦਾਂ। ਮੈਂ ਤਾਂ ਅੱਜ ਤੱਕ ਮੇਰੇ ਬਾਪ ਮੇਰੇ ਬਾਪ ਮਾਂ ਬਾਪ ਨੇ ਨਹੀਂ ਕੀਤਾ। ਮੈਂ ਕੀ ਮੇਰੇ ਤੇ ਇਹ ਗਲਤੀ ਹੋ ਗਈ, ਮੇਰੇ ਤੇ ਫੋਨ ਇਹਨੇ ਇਹ ਮੰਗਿਆ ਸੀ ਭਾਜੀ, ਦੋ ਮਿੰਟ ਗੱਲ ਕਰਨਾ ਕਹਿੰਦਾ, ਇੰਡੀਆ ਫੋਨ ਨਹੀਂ ਮਿਲਦਾ।
ਹਾਂ ਫਿਰ ਵੀਰਾ ਫੋਨ ਤੇਰਾ ਹੈ, ਦੇਖ ਫੋਨ ਤੇਰਾ, ਫੋਟੋ ਤੇਰੀ ਲੱਗੀ ਸੀ, ਮੈਂ ਹੁਣ ਵੀ ਤੇਰੀ ਵੀਡੀਓ ਪਾਉਂਗਾ ਆਹ।
ਮੈਂ ਕਿਹਾ ਭਾਜੀ ਲੈ ਲਓ। ਭਾਜੀ ਮੈਂ ਸੁਣ ਕੇ ਦੀ ਮੈਨੂੰ ਬਾਈ ਨੇ ਫੋਨ ਕੀਤਾ, ਕਹਿੰਦਾ ਮੈਂ ਵੀਡੀਓ ਕਾਲ ਦਾ। ਮੈਂ ਕਿਹਾ ਯਾਰ ਭਾਜੀ ਵੀਡੀਓ ਕਾਲ ਦਾ, ਮੈਂ ਮੈਂ ਕਿਹਾ ਮੈਂ ਕੀ ਕੀਤਾ? ਕਹਿੰਦਾ ਯਾਰ ਤੇਰੀ ਵੀਡੀਓ ਤੁਸੀਂ ਉਹ ਧਮਕੀਆਂ ਦੇ। ਮੈਂ ਕਿਹਾ ਯਾਰ ਮੈਂ ਤਾਂ ਕਿਸੇ ਨੂੰ ਕਿਹਾ, ਮੈਂ ਵੀਡੀਓ ਦੇਖ ਕੇ ਭਾਜੀ ਮੈਂ ਤਾਂ ਉਸ ਟਾਈਮ ਤਾਂ ਮੈਂ ਸਾਰਾ ਲੱਤਾਂ ਬਾਹਾਂ ਮੇਰੇ ਸਾਰਾ ਸਰੀਰ ਕੰਬ ਰਿਹਾ ਭਰਾਵਾ, ਮੈਂ ਏਦਾਂ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਫ੍ਰੀ ਰਹਿ ਛੋਟੇ ਭਾਈ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਚਲੋ ਮੈਨੂੰ ਤਾਂ ਦਰ ਮੈਨੂੰ ਤਾਂ ਐਂ ਵੀ ਕਹਿ ਦਿੰਦੇ ਤੇਰੇ ਜਵਾਕ ਮਾਰਾਂਗੇ। ਉਹਨੇ ਵੀ ਕੱਲ ਮੈਨੂੰ ਬਥੇਰਾ ਕੁਛ ਕਿਹਾ, ਉਹ ਬੰਦੇ ਨੇ ਵੀ ਬਥੇਰਾ ਕੁਛ ਕਿਹਾ, ਹੁਣ ਮੈਂ ਇੱਥੇ ਦੱਸ ਨਹੀਂ ਸਕਦਾ।
ਭਾਜੀ ਉਹ ਮੇਰਾ ਫੋਨ ਨਹੀਂ ਚੱਕ ਰਿਹਾ, ਬਾਈ ਗੋਡ ਮੈਂ ਉਹਨੂੰ ਰਿਕਾਰਡਿੰਗਾਂ ਭੇਜੀਆਂ ਹੋਈਆਂ, ਮੈਂ ਤੁਹਾਨੂੰ ਸੈਂਡ ਕਰਦਾ।
ਗੱਲ ਕਰ, ਉਸ ਤੋਂ ਬਾਅਦ ਜਦੋਂ ਮੈਂ ਫੋਨ ਕਰਿਆ ਫੇਰ ਹੱਗ ਗਿਆ। ਜਦੋਂ ਮੈਂ ਫੋਨ ਕਰਿਆ ਦੂਰੀ ਵਾਰ, ਫੇਰ ਮੈਂ ਮੈਂ ਪੁੱਛਿਆ, ਮੈਂ ਤੂੰ ਕਿਹੜੀ
ਮੇਰੀ ਮੈਂ ਉਹਨੂੰ ਰਿਕਾਰਡਿੰਗਾਂ ਸਾਰੀਆਂ ਭੇਜਦੀਆਂ,
ਹੈਂ
ਮੈਂ ਕਰਨੀ ਆ ਇਸ ਚੀਜ਼ ਨੂੰ ਸੁਣ ਕੇ, ਇਸ ਚੀਜ਼ ਨੂੰ ਉਹਨੂੰ ਪਤਾ ਲੱਗ ਗਿਆ ਵੀ ਹਾਂ ਇਹਨੂੰ ਫੋਨ ਆ ਗਏ ਉੱਥੇ ਦੇ, ਤੇ ਉਹ ਹੁਣ ਵੀਡੀਓ ਆ ਗਈ, ਮੈਂ ਉਹਨੂੰ ਵੀਡੀਓ ਵੀ ਕਰ ਲਿਆ, ਦੇਖ ਵੀ ਮੇਰਾ ਉੱਥੇ ਵੀ ਮੈਂ ਮਤਲਬ ਕੀ ਹੋ ਰਿਹਾ ਯਾਰ, ਵੀ ਮੈਂ ਤਾਂ ਮੇਰੇ ਕੋਲ ਪਤਾ ਨਹੀਂ ਕਿਹੜੀ ਖੁੰਦਕ ਕੱਢੀ ਆ, ਵੀ ਮੈਂ ਤੇਰਾ ਕਿਆ ਮਾੜਾ ਕਰ ਲਿਆ।
ਹੈਂ ਪਤਾ ਗੱਲ ਕੀ ਹੈ ਵੀਰੇ, ਮੈਂ ਹੁਣ ਤੁਹਾਨੂੰ ਗੱਲ ਦੱਸਦਾ, ਤੁਸੀਂ ਤਾਂ ਤੂੰ ਚੱਲ ਤੂੰ ਤਾਂ ਇਹ ਫੋਨ ਫੜਾਤਾ, ਕਈ ਵਾਰ ਅਗਲਾ ਇੱਥੋਂ ਭਗੌੜਾ ਹੋਵੇ ਔਰ ਇੱਥੋਂ ਕਿਸੇ ਦਾ ਐ ਪਤਾ ਹੁਣ ਕੀ ਕਰਦੇ ਨੇ, ਜੇਲ੍ਹਾਂ 'ਚੋਂ ਫੋਨ ਕਰਾਉਂਦੇ ਨੇ, ਬਾਹਰਲੇ ਦੇਸ਼ਾਂ 'ਚੋਂ ਆਪਰੇਟ।
ਭਾਜੀ ਉਹ ਤਾਂ ਰਿਫਿਊਜੀ ਆ ਯਾਰ, ਮੈਂ ਸਟੂਡੈਂਟ ਆ, ਉਹ ਰਿਫਿਊਜੀ ਰਹਿੰਦਾ ਸਾਡੇ ਕੋਲ, ਉਹ ਕੁਝ ਵੀ ਕਰਦੇ ਯਾਰ, ਮੈਂ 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 ਕਿੱਥੇ ਜਾਊਂਗਾ?
ਹਾਂ ਫਿਰ ਫਿਰ ਤੁਸੀਂ ਫੋਨ ਕਿਉਂ ਦਿੰਦੇ ਹੋ?
ਭਾਜੀ ਉਹ ਯਾਰ ਮੇਰੇ ਮੇਰੇ ਨਾਲ ਰਹਿੰਦਾ, ਮੈਨੂੰ ਤਾਂ ਕਿਆ ਪਤਾ ਵੀ ਕਿਆ ਚੀਜ਼ ਆ। ਹੁਣ ਮੈਂ ਉਸਨੂੰ ਰਿਕਾਰਡਿੰਗ ਔਰ ਵੀਡੀਓ ਭੇਜੀ ਵੀ ਤੈਂ ਮੇਰੇ ਗੱਲ ਕਿਆ ਕਰਤੂਤ ਕੀਤੀ ਹੈ ਸ਼ਾਮੀ, ਤੇ ਹੁਣ ਉਹ ਮੈਨੂੰ ਕਿਆ ਕਹਿੰਦੇ ਕੋ- ਮੇਰਾ ਫੋਨ ਨਹੀਂ ਚੱਕਦਾ ਹੈਗਾ ਨਾ, ਹੁਣ ਤੱਕ ਘਰ ਆਇਆ। ਮੈਂ ਉਹ ਮੇਰੇ ਨਾਲ ਇੱਕ ਮੁੰਡਾ ਹੋਰ ਰਹਿੰਦਾ ਗੁਰਪ੍ਰੀਤ, ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਵੀਰ ਜੀ ਇੱਦਾਂ ਇੱਦਾਂ ਕਰੀ, ਉਹਨੂੰ ਮੈਂ ਸਾਰੀ ਵੀਡੀਓ ਦਿਖਾਈ।
ਅਮਰਜੋਤ ਤੂੰ ਲਾ ਕੇ ਦੇਖੇਂਗਾ ਫੋਨ ਉਹਨੂੰ?
ਹਾਂਜੀ ਭਾਜੀ।
ਅਮਾ ਆਇਓ ਸਿੰਘ ਨੂੰ ਕਹਿਣਾ ਮੈਂ, ਸਿੰਘਾ ਤੂੰ ਲਾਏਂਗਾ ਫੋਨ ਉਹਨੂੰ? ਇਹਦਾ ਤਾਂ ਚੱਕ ਲੂ ਸਾਡੇ ਸਿੰਘ ਦਾ।
ਹੈਲੋ।
ਖਾਲਸਾ ਜੀ, ਖਾਲਸਾ ਵਿੱਚੋਂ ਚੱਲ ਗਿਆ ਉਹਨਾਂ ਦਾ ਹਨਾ।
ਐਡ ਤਾਂ ਹੈਗੇ ਆ ਭਾਜੀ। ਭਾਜੀ ਮੇਰੀ ਕੋਈ ਕਸੂਰ ਨਹੀਂ ਭਾਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਮੰਨਦਾ ਮੈਂ।
ਚੱਲ ਕੋਈ ਗੱਲ ਨਹੀਂ ਹੈ, ਠੀਕ ਹੈ। ਹੁਣ ਮੈਂ ਕੋਈ ਬੇਨਤੀ, ਆਹ ਵੀਡੀਓ ਮੈਂ ਤੇਰੀ ਪਾਉਂਗਾ, ਦੇਖ ਇਹ ਵਾਲੀ ਤਾਂ ਆਹ ਜਿਹੜੀ ਹੁਣ ਚੱਲੀ ਜਾਂਦੀ ਹੈ
ਕਿਹੜੀ ਭਾਜੀ? ਉਹ ਉਹ ਤਾਂ ਕੋਈ ਗੱਲ ਨਹੀਂ ਭਾਜੀ, ਮੈਂ ਤਾਂ ਕੁਛ ਕੀਤਾ ਹੀ ਨਹੀਂ ਯਾਰ।
ਵੀ ਭਾਈ ਮੇਰਾ ਉਹ ਜਵਾਕ ਸੀ ਵਿਚਾਰਾ ਬੇਕਸੂਰ ਆ ਤੂੰ, ਤੇਰਾ ਕੋਈ ਕਸੂਰ ਨਹੀਂ। ਕਿਉਂ ਲੋਕ ਹੁਣ ਕੱਲ ਦੇ ਮੈਨੂੰ ਕੱਲ ਦੇ ਘਰੇ ਆ ਕੇ ਕਹੀ ਜਾਂਦੇ ਨੇ, ਇੱਥੇ ਬਾਹਰੋਂ ਵਿਚਾਰੇ ਇਹ ਇਹ ਸਿੰਘ ਨੇ ਫੋਨ ਕਰ ਲਿਆ, ਹੋਰ ਦੋ ਤਿੰਨ ਸਿੰਘ ਹੋਰ ਸੀਗੇ, ਉਹ ਕਹਿੰਦੇ ਅਸੀਂ ਜਾਂਦੇ ਹਾਂ, ਦੇਖਦੇ ਹਾਂ ਕੌਣ ਹੈ।
ਮੈਂ ਭਾਜੀ ਤੁਹਾਨੂੰ ਸਾਰਾ ਐਡਰੈਸ ਮੈਂ ਤੁਹਾਨੂੰ ਸਾਰਾ ਐਡਰੈਸ ਦੇਈ ਜਾਂਦਾ ਮੈਂ ਮੌਂਟਰੀਅਲ ਦਾ।
ਬਸ ਠੀਕ ਆ, ਕੋਈ ਲੋੜ ਨਹੀਂ ਐਡਰੈਸ ਦੀ। ਅੱਗੇ ਤੋਂ ਅੱਗੇ ਤੋਂ ਮੇਰੇ ਭਰਾ ਇੰਨਾ ਖਿਆਲ ਰੱਖਿਓ, ਕਿਸ ਨੂੰ ਆਪਣਾ ਫੋਨ ਨਾ ਦਿਓ। ਤੇ ਉਹ ਬੰਦੇ ਦੀ ਮੈਨੂੰ ਫੋਟੋ ਭੇਜ, ਉਹਦੇ ਨਾਲ ਗੱਲ ਕਰਾਈ ਜਦੋਂ ਤੇਰੇ ਕੋਲੇ ਹੋਇਆ ਉਹਦੀ ਉਹ- ਉਹਦਾ ਐਡਰੈਸ ਭੇਜੀ, ਉਹਦਾ ਘਰ ਦਾ ਐਡਰੈਸ ਭੇਜੀ, ਉਹਦੇ ਦੇਵਾਂਗੇ ਭੈਣ ਦੀ ਬੈਠ ਕੇ ਦਾ ਉਹ ਉਹਦਾ ਐਡਰੈਸ ਭੇਜੀ ਬਹਿਣ ਚੋਦ ਵੱਡੇ ਬਦਮਾਸ਼ ਦਾ।
ਭਾਜੀ ਮੈਨੂੰ ਅਜੇ ਦੋ ਮੈਨੂੰ ਦੋ ਮਹੀਨੇ ਹੋਏ ਆ ਉਰੇ ਆਏ ਨੂੰ, ਮੈਨੂੰ ਤਾਂ ਇਹ ਪਤਾ ਹੀ ਨਹੀਂ ਵੀ ਕਿਆ ਚੱਕਰ ਹੈ ਕਿਆ ਨਹੀਂ ਹੈਗਾ।
ਚੱਲ ਠੀਕ ਆ, ਓਕੇ ਬਾਈ,
ਮੈਂ ਭੇਜਦਾ ਭਾਜੀ, ਮੈਂ ਸਾਰਾ ਕੁਝ ਭੇਜਦਾ ਮੈਂ ਯਾਰ।
ਓਕੇ ਚੱਲ ਠੀਕ ਹੈ, ਮੈਂ ਆਹ ਵੀਡੀਓ ਆਹ ਵੀਡੀਓ ਚਾੜੂੰਗਾ ਤੇਰੀ, ਪਰਵਾਹ ਨਾ ਕਰੀ।
ਚਲੋ ਠੀਕ ਆ ਭਾਜੀ। ਉਹ ਨਹੀਂ ਭਾਜੀ ਯਾਰ, ਮੈਂ ਮੈਂ ਭਾਜੀ ਮੈਂ ਪੀਐਮ ਮੈਂ ਪੱਕਾ ਕਿੱਥੇ ਹੋ ਜਾਊਂਗਾ ਯਾਰ, ਮੈਂ ਤਾਂ ਬੜਾ ਕਰਜ਼ਾ ਲੈ ਕੇ ਆਇਆ ਉਰੇ ਯਾਰ।
ਓਏ ਇਹਦੇ ਨਾਲ ਤਾਂ ਤੈਨੂੰ ਕੁਝ ਨਹੀਂ ਹੁੰਦਾ।